ਕੰਮ ਬੰਦ ਕੀਤਾ ਗਿਆ, ਸਾਡੀ ਆਈਡੀ ਵੀ ਡਿਲੀਟ ਕੀਤੀ ਗਈ ਹੈ।
ਅੱਛਾ।
ਸਰਪੰਚ ਦੀਆਂ ਨਾ ਗੱਲਾਂ ਮੰਨਣ ਕਰਕੇ ਉਹਨਾਂ ਨੇ ਸਾਡੀ ਆਈਡੀ ਡਿਲੀਟ ਕਰਾਤੀ ਹੈਗੀ। ਕੰਮ ਸਾਡਾ ਨਹਿਰੀ ਵਿਭਾਗ ਦਾ ਚੱਲ ਰਿਹਾ ਸੀ, ਉਹ ਵਾਟਰ ਵਰਕਸ ਤੇ ਭੇਜਣ ਨੂੰ ਕਹਿ ਰਹੇ ਸੀ।
ਅੱਛਾ।
ਅਸੀਂ ਉਹਨਾਂ ਦੇ ਕਹਿਣਾ ਨਹੀਂ ਮੰਨਿਆ। ਇਸੇ ਕਰਕੇ ਉਹਨਾਂ ਨੇ ਸਾਡੀ ਆਈਡੀ ਡਿਲੀਟ ਕਰਾਤੀ।
ਜੇ ਸਾਡੀ ਲੇਬਰ ਨੂੰ ਪੁੱਛ ਸਕਦੇ ਆ, ਜੇਕਰ ਸਾਡੇ ਵੱਲੋਂ ਕੋਈ ਇਹਨਾਂ ਨੂੰ ਗਲਤ ਅੰਦਾਜ਼ੇ ਕੀਤੇ ਜਾਂਦੇ ਆ, ਲੇਬਰ ਤੁਹਾਨੂੰ ਦੱਸ ਸਕਦੀ ਵੀ ਸਾਡੇ ਨੂੰ ਕੰਮ ਨਹੀਂ ਦਵਾਇਆ ਜਾਂਦਾ ਜਾਂ ਸਾਡੇ ਵੱਲੋਂ ਕੋਈ ਇਹਨਾਂ ਨੂੰ ਗਲਤ ਗਾਈਡ ਕੀਤਾ ਜਾਂਦਾ, ਦੱਸ ਸਕਦੀ ਹੈ।
ਤੁਹਾਡੀ ਹਾਜ਼ਰੀ ਪ੍ਰੋਪਰ ਸਹੀ ਲਾਉਂਦੀਆਂ?
ਹਾਂ ਹਾਂ, ਸਹੀ ਲਾਉਂਦੀਆਂ ਹਾਜ਼ਰੀ ਸਾਡੀ।
ਜੀ।
ਹਾਂਜੀ।
ਅੱਛਾ ਮਾਤਾ, ਤੁਹਾਡੀ ਇਹ ਦੋਨਾਂ ਮੇਟ ਵੱਲੋਂ ਹਾਜ਼ਰੀ ਸਹੀ ਲਾਈ ਜਾਂਦੀ ਆ?
ਸਹੀ ਲਾਉਂਦੀ, ਸਹੀ ਲਾਉਂਦੀ ਜੀ।
ਅੱਛਾ।
ਹਾਂਜੀ।
ਇਸ ਟਾਈਮ ਅਸੀਂ ਬੀਡੀਪੀਓ ਦਫ਼ਤਰ ਜੈਤੋ ਖੜੇ ਹੋਏ ਆ ਤੇ ਇੱਥੇ ਵੱਡੀ ਪੱਧਰ ਦੇ ਉੱਤੇ ਅੱਜ ਨਰੇਗਾ ਕਾਮੇ, ਜੋ ਕਿ ਪਿੰਡ ਢੈਪੀ ਤੋਂ ਆ, ਉੱਥੋਂ ਇਕੱਠੇ ਹੋ ਕੇ ਇੱਥੇ ਦਫ਼ਤਰ ਪਹੁੰਚੇ ਹੈਗੇ ਆ। ਇਹਨਾਂ ਨਰੇਗਾ ਕਾਮਿਆਂ ਦੀਆਂ ਆਪਦੀਆਂ ਦਿੱਕਤਾਂ, ਆਪਦੀਆਂ ਸਮੱਸਿਆਵਾਂ। ਤੁਹਾਨੂੰ ਦੱਸ ਦਈਏ ਕਿ ਮਨਰੇਗਾ ਐਕਟ 2005 ਦੇ ਵਿੱਚ ਆਇਆ ਸੀਗਾ ਤੇ ਇਸ ਐਕਟ ਬਣੇ ਨੂੰ ਆ ਜਿਹੜਾ ਉਹ 20 ਸਾਲ ਹੋ ਗਏ, ਪਰ ਇਹਨਾਂ 20 ਸਾਲਾਂ ਦੇ ਦੌਰਾਨ ਇਸ ਐਕਟ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਸਿਆਸਤ ਹੁੰਦੀ ਰਹਿੰਦੀ ਆ ਤੇ ਪੇਂਡੂ ਪੱਧਰ ਦੇ ਉੱਤੇ ਵੀ ਇਹ ਜਿਹੜੀ ਇਹ ਸਿਆਸਤ ਅਕਸਰ ਗਰਮਾਉਂਦੀ ਰਹਿੰਦੀ ਆ। ਅਕਸਰ ਆਪਾਂ ਦੇਖਦੇ ਹੈਗੇ, ਬਹੁਤ ਸਾਰੀਆਂ ਰਿਪੋਰਟਾਂ ਅਜਿਹੀਆਂ ਵੀ ਨਿਕਲ ਕੇ ਆਉਂਦੀਆਂ ਕਿ ਪਿੰਡਾਂ ਦੇ ਸਰਪੰਚਾਂ ਵੱਲੋਂ ਵੀ ਆ ਜਿਹੜਾ ਇਸ ਨਰੇਗਾ ਕਾਨੂੰਨ ਨੂੰ ਆ ਜਿਹੜਾ ਉਹ ਵਰਤਿਆ ਜਾਂਦਾ ਤੇ ਇਸ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਸਿਆਸਤ ਹੁੰਦੀ ਹੈਗੀ ਆ। ਇਹ ਨਰੇਗਾ ਕਾਮਿਆਂ ਨੂੰ ਕੀ ਜ਼ਰੂਰਤ ਪੈ ਗਈ ਕਿ ਇਹ ਅੱਜ ਇੱਥੇ ਦਫ਼ਤਰ ਪਹੁੰਚੇ ਹੈਗੇ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਹੈਗੇ? ਸਾਡੇ ਨਾਲ ਕੁਝ ਭੈਣਾਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭੈਣ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਕੌਰ ਜੀ।
ਤੁਸੀਂ ਐਜ ਏ ਵਰਕਰ ਹੋ ਜਾਂ ਮੇਟ ਕੰਮ?
ਮੇਟ ਆ ਜੀ।
ਅੱਛਾ, ਅੱਜ ਇੱਥੇ ਕਿਸ ਮੰਗ ਨੂੰ ਲੈ ਕੇ ਪਹੁੰਚੇ ਤੁਸੀਂ?
ਕੰਮ ਬੰਦ ਕੀਤਾ ਗਿਆ, ਸਾਡੀ ਆਈਡੀ ਵੀ ਡਿਲੀਟ ਕੀਤੀ ਗਈ ਹੈ।
ਅੱਛਾ।
ਸਰਪੰਚ ਦੀਆਂ ਨਾ ਗੱਲਾਂ ਮੰਨਣ ਕਰਕੇ ਉਹਨਾਂ ਨੇ ਸਾਡੀ ਆਈਡੀ ਡਿਲੀਟ ਕਰਾਤੀ ਹੈਗੀ ਵੀ ਸਾਡੇ ਕਹਿਣੇ 'ਚ ਨਹੀਂ ਚੱਲਦੇ ਪਏ।
ਅੱਛਾ, ਤੁਸੀਂ ਸਰਪੰਚ ਦੀ ਇਹੋ ਜਿਹੀ ਕਿਹੜੀ ਗੱਲ ਨਹੀਂ ਮੰਨੀ?
ਉਹ ਸਾਨੂੰ ਕਹਿੰਦੇ ਸੀ ਵੀ ਕੰਮ ਜਿੱਥੇ ਚੱਲਦਾ ਉੱਥੋਂ ਕਿਤੇ ਦੂਸਰੇ ਕੰਮ ਤੇ ਭੇਜੋ ਇਹਨਾਂ ਨੂੰ ਹਾਜ਼ਰੀ ਲਵਾ ਕੇ।
ਅੱਛਾ।
ਹਾਂਜੀ।
ਅੱਛਾ, ਕੰਮ ਕਿੱਥੇ ਚੱਲਦਾ ਸੀ ਤੇ ਭੇਜ ਤੁਹਾਨੂੰ ਕਿੱਥੇ ਰਹੇ ਸੀਗੇ?
ਕੰਮ ਸਾਡਾ ਨਹਿਰੀ ਵਿਭਾਗ ਦਾ ਚੱਲ ਰਿਹਾ ਸੀ, ਉਹ ਵਾਟਰ ਵਰਕਸ ਤੇ ਭੇਜਣ ਨੂੰ ਕਹਿ ਰਹੇ ਸੀ।
ਅੱਛਾ।
ਅਸੀਂ ਉਹਨਾਂ ਦੇ ਕਹਿਣਾ ਨਹੀਂ ਮੰਨਿਆ। ਇਸੇ ਕਰਕੇ ਉਹਨਾਂ ਨੇ ਸਾਡੀ ਆਈਡੀ ਡਿਲੀਟ ਕਰਾਤੀ।
ਅੱਛਾ ਅੱਛਾ, ਤੁਹਾਡੀ ਕੀ ਸਮੱਸਿਆ ਭੈਣ ਜੀ?
ਮੇਟ ਆ ਸਰ ਅਸੀਂ ਵੀ। ਬਸ ਸਾਡੀ ਸਮੱਸਿਆ ਇਹੀ, ਸਾਡੇ ਸਰਪੰਚ ਵੱਲੋਂ ਸਾਨੂੰ ਬਹੁਤ ਜ਼ਿਆਦਾ ਗਾਈਡ ਕੀਤਾ ਜਾ ਰਿਹਾ ਹੈ, ਕਿਉਂਕਿ ਸਾਨੂੰ ਜਿੱਥੇ ਉਹ ਭੇਜਦੇ ਆ, ਹੁਣ ਕੰਮ ਚੱਲਦਾ ਸੀ ਪਹਿਲਾਂ ਰੇਲਵੇ ਲਾਈਨ ਤੇ, ਉੱਥੋਂ ਕਿਹਾ ਗਿਆ ਸੀ ਵੀ ਬੰਦੇ ਭੇਜੋ 15 ਕੁ। ਅਸੀਂ ਕਿਹਾ ਵੀ ਉੱਥੇ ਇੱਕ ਇੱਕ ਬੰਦਾ ਕਾਰਡ ਤੇ ਚੜਾਇਆ ਜਾਂਦਾ ਏ, ਉੱਥੇ ਮੁਲਾਜ਼ਮ ਹੁੰਦੇ ਸਾਡੇ ਨਾਲ, ਵੀ ਅਸੀਂ ਨਹੀਂ ਬੰਦੇ ਭੇਜ ਸਕਦੇਗੇ। ਉੱਥੋਂ ਕਰਕੇ ਸਾਡੀਆਂ ਦੋਨਾਂ ਦੀਆਂ ਆਈਡੀਆਂ ਡਿਲੀਟ ਕੀਤੀਆਂ ਗਈਆਂ ਏ।
ਅੱਛਾ।
ਹਾਂਜੀ, ਜਿੱਥੇ ਅਸੀਂ ਨਹੀਂ ਭੇਜਦੇ ਉੱਥੇ ਸਾਡੇ ਤੇ ਉਹ ਦਖਲਅੰਦਾਜ਼ੀ ਦਿੰਦੇ ਆ ਹਰ ਇੱਕ ਕੰਮ ਦੇ ਵਿੱਚ। ਮਤਲਬ ਜਿਹੜੇ ਮੇਟ ਰੱਖੇ ਆ ਉਹਨੇ, ਉਹਨਾਂ ਨੂੰ ਨਹੀਂ ਉਹਨਾਂ ਨੇ ਪੁੱਛਿਆਗਾ ਵੀ ਅਸੀਂ ਬੰਦੇ ਉੱਥੇ ਲਾਉਣੇ ਉੱਥੇ ਨਹੀਂ। ਉਹਨਾਂ ਨੂੰ ਪਤਾ ਸੀ ਵੀ ਅਸੀਂ ਇਹਨਾਂ ਨੂੰ ਬਦਲਣਾ, ਇਸੇ ਕਰਕੇ ਸਾਨੂੰ ਉਹਨਾਂ ਨੇ ਬੰਦੇ ਪੁੱਛਦੇ ਰਹੇ ਆ, ਅਸੀਂ ਭੇਜੇ ਨਹੀਂ। ਉਹਨਾਂ ਦੀ ਗੱਲ ਨਾ ਮੰਨਣ ਕਰਕੇ ਸਾਡੀ ਆਈਡੀ ਡਿਲੀਟ ਕਰਵਾਈ ਹੈ ਇੱਥੋਂ।
ਅੱਛਾ, ਹੁਣ ਤੁਹਾਡੀ ਕੀ ਮੰਗ ਹੈਗੀ ਆ? ਕੇਰਾਂ ਤੁਸੀਂ ਗੱਲਬਾਤ ਕੀਤੀ ਹੈਗੀ ਅੰਦਰ ਜਾ ਕੇ, ਕੀ ਕਹਿ ਰਹੇ ਹੈਗੇ ਅਫਸਰ?
ਉਹਨਾਂ ਨੇ ਕੱਲ ਦਾ ਟਾਈਮ ਦਿੱਤਾ ਸਾਨੂੰ, ਕੱਲ ਤੱਕ ਅਸੀਂ ਆਈਡੀ ਚਲਾ ਦੇਣੀ।
ਅੱਛਾ, ਇਹ ਤਾਂ ਕਹਿੰਦੇ ਹੈਗੇ ਹੁਣ ਜਾ ਕੇ ਤੁਸੀਂ ਕੰਮ ਤੇ ਲੱਗ ਜਾਓ ਤੇ ਅਸੀਂ ਚਲਾ ਦਿੰਨੇ ਹੁਣੇ।
ਹਾਂਜੀ, ਇਹਨਾਂ ਨੇ ਕਿਹਾ ਗਾ ਜਿਹੜੀ ਆਈਡੀ ਤੁਹਾਡੇ ਕੋਲੇ ਪਹਿਲਾਂ ਚੱਲ ਰਹੀ ਹੈ ਕੇਰਾ, ਉਹਦੇ ਤੇ ਤੁਸੀਂ ਅਟੈਂਡੈਂਸ ਲਾਓ, ਕੱਲ ਨੂੰ ਅਸੀਂ ਤੁਹਾਡੀ ਆਈਡੀ ਚਲਾ ਕੇ ਦੇਵਾਂਗੇ।
ਜੀ।
ਸਰ, ਇੱਕ ਕੁਛ ਅਸੀਂ ਵੀ ਜੇ ਤੁਹਾਡੀ ਲੇਬਰ ਨੂੰ ਪੁੱਛ ਸਕਦੇ ਹਾਂ, ਜੇਕਰ ਸਾਡੇ ਵੱਲੋਂ ਕੋਈ ਇਹਨਾਂ ਨੂੰ ਗਲਤ ਅੰਦਾਜ਼ੇ ਕੀਤੇ ਜਾਂਦੇ ਆ, ਲੇਬਰ ਤੁਹਾਨੂੰ ਦੱਸ ਸਕਦੀ ਵੀ ਸਾਡੇ ਨੂੰ ਕੰਮ ਨਹੀਂ ਦਵਾਇਆ ਜਾਂਦਾ, ਜਾਂ ਸਾਡੇ ਵੱਲੋਂ ਕੋਈ ਇਹਨਾਂ ਨੂੰ ਗਲਤ ਗਾਈਡ ਕੀਤਾ ਜਾਂਦਾ, ਦੱਸ ਸਕਦੀ ਆ। ਲੇਬਰ ਖੜੀ ਆ, ਲੇਬਰ ਨੂੰ ਪੁੱਛ ਸਕਦੇ ਆ।
ਅੱਛਾ ਬੀਬੀ, ਇਹ ਦੱਸੋ ਕਿ ਤੁਹਾਡੇ ਕੰਮ ਆ ਜਿਹੜਾ ਕਿੰਨੇ ਦਿਨਾਂ ਤੋਂ ਚੱਲਦਾ ਹੈਗਾ, ਕਿੰਨੇ ਦਿਨਾਂ ਦਾ ਕੰਮ ਚੱਲਦਾ ਹੈਗਾ ਐਤਕੀ ਤੁਹਾਡੇ?
ਕੰਮ ਤਾਂ ਜੀ ਚੱਲੀ ਜਾਂਦਾ ਰਹਿੰਦਾ, ਕਿਤੇ ਤਾਂ 6 ਦਿਨਾਂ ਦਾ ਆ ਗਿਆ, ਕਿਤੇ 12 ਦਿਨਾਂ ਦਾ ਆ ਗਿਆ, ਕੰਮ ਸਾਡਾ ਨਹੀਂ ਖੜਦਾ ਵਾ।
ਅੱਛਾ।
ਹਾਂਜੀ।
ਅੱਛਾ, ਇਹ ਜੋ ਦੋਨੇ ਭੈਣਾਂ ਹੈਗੀਆਂ ਮੇਟ ਆ ਦੋਨੋਂ, ਤੁਹਾਡੀ ਹਾਜ਼ਰੀ ਪ੍ਰੋਪਰ ਸਹੀ ਲਾਉਂਦੀਆਂ?
ਹਾਂ ਹਾਂ, ਸਹੀ ਲਾਉਂਦੀਆਂ ਹਾਜ਼ਰੀ ਸਾਡੀ।
ਜੀ।
ਹਾਂਜੀ।
ਅੱਛਾ ਮਾਤਾ, ਤੁਹਾਡੀ ਇਹ ਦੋਨੋਂ ਮੇਟ ਵੱਲੋਂ ਹਾਜ਼ਰੀ ਸਹੀ ਲਾਈ ਜਾਂਦੀ ਆ?
ਸਹੀ ਲਾਉਂਦੀ, ਸਹੀ ਲਾਉਂਦੀ ਜੀ।
ਅੱਛਾ।
ਹਾਂਜੀ।
ਅੱਜ ਇਹਨਾਂ ਦੇ ਹੱਕ 'ਚ ਆਏ ਹੋ ਤੁਸੀਂ?
ਅਸੀਂ ਤਾਂ ਇਹਨਾਂ ਦੇ ਹੱਕ 'ਚ ਹੀ ਆਏ ਹਾਂ ਜੀ।
ਜੀ।
ਇਹ ਤਾਂ ਇਹਦੀ ਏਡੀ ਬਣਾਉਣ ਆਏ ਆ ਦੋਵਾਂ ਦੀ, ਦੋ ਭੈਣਾਂ ਦੀ।
ਅੱਛਾ।
ਹਾਂਜੀ।
ਅੱਛਾ, ਕੀ ਕਾਰਨ ਮੰਨਦੇ ਹੋ ਆਈਡੀ ਡਿਲੀਟ ਕਰਤੀ ਭੈਣੇ?
ਸਰ, ਅਸੀਂ ਤਾਂ ਕਹਿੰਦੇ ਇਹਨਾਂ ਦੀ ਬਸ ਮੇਟ ਵੀ ਕਿੰਨਾ ਲੈਂਦੇ ਵੀ ਵਧੀਆ ਡਿਲੀਟ ਨਾ ਕਰਨ, ਵੀ ਉਹੀ ਆਈਡੀ ਚਲਾ ਦੇਣ ਫੇਰ।
ਅੱਛਾ, ਹਾਜ਼ਰੀ ਲਾਉਂਦੇ ਹੈਗੇ ਪ੍ਰੋਪਰ, ਤੁਹਾਨੂੰ ਪੈਸੇ ਆ ਜਾਂਦੇ ਆ?
ਹਾਂਜੀ, ਪੈਸੇ ਸਹੀ ਆਉਂਦੇ, ਕੰਮ ਵੀ ਵਧੀਆ ਚੱਲਦਾ ਜੀ।
ਅੱਛਾ।
ਐਤਕੀ ਥੋੜੇ ਲੇਟ ਆ ਜੀ ਪੈਸੇ।
ਅੱਛਾ।
ਹਾਂਜੀ।
ਅੱਛਾ ਅੰਕਲ ਜੀ, ਅੱਜ ਤੁਸੀਂ ਅੱਜ ਇੱਥੇ ਪਹੁੰਚੇ ਹੈਗੇ ਆ, ਹੋਰ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਤੁਸੀਂ?
ਮੰਗਾਂ ਨੂੰ ਬਾਈ ਜੀ ਇਹੀ ਹੈ ਸਾਡੇ ਤਾਂ ਮਰਿਆਦ ਵੀ ਇੱਕ ਤਾਂ ਕੁੜੀਆਂ ਦੀ ਐੜੀ ਚੱਲਣੀ ਚਾਹੀਦੀ ਹੈ, ਠੀਕ ਹੈ ਜੀ। ਇੱਕ ਸਾਨੂੰ ਫਾਲਤੂ ਕੰਮ 'ਚ ਲੈ ਕੇ ਜਿੱਥੇ ਕਿਤੇ ਵੜ ਜਾਂਦੇ ਇਹ, ਜੇ ਅਸੀਂ ਨਹੀਂ ਜਾਂਦੇਗੇ ਸਾਡੇ ਇਹ ਵਿੱਚੋਂ ਨਾਂ ਕਟਾ ਜਾਂਦੇ ਆ। ਇਹ ਸਾਡੇ ਨਾਲ ਕਰ ਰਿਹਾ ਧੱਕਾ ਪੰਚਾਇਤ।
ਨਹੀਂ, ਫਾਲਤੂ ਕੰਮ ਤਾਂ ਕੀ, ਵਾਟਰ ਬਾਕਸ ਵੀ ਸਰਕਾਰੀ ਹੈਗਾ ਤੇ ਨਹਿਰੀ
ਨਹੀਂ ਜੀ, ਉਹ ਪ੍ਰਾਈਵੇਟ ਹੋਇਆ ਹੋਇਆ ਵਾਟਰ ਬਾਕਸ ਤੇ ਗ੍ਰਾਂਟ ਆਈ ਵੀ ਹੋਈ ਵੀ ਆ ਹੁਣ, ਉਹ ਆਪਦੀ ਗ੍ਰਾਂਟ ਚੋਂ ਪੈਸੇ ਲਾਉਣ। ਜੇ ਅਸੀਂ ਨਹੀਂ ਜਾਂਦੇ ਉਹ ਕੁੜੀਆਂ ਦੇ ਇਹਨਾਂ ਦੀ ਐੜੀ ਕਟਾਈ ਗਈ ਆ ਵੀ ਇਹ ਕਾਸ ਤੋਂ ਕਟਾਈ ਗਈ ਆ।
ਅੱਛਾ, ਤੁਹਾਨੂੰ ਪਤਾ ਹੈਗਾ 100 ਦਿਨ ਦਾ ਕੰਮ ਮਿਲਦਾ ਹੁੰਦਾ, ਤੁਹਾਡੇ ਪਿੰਡ 100 ਦਿਨ ਦਾ ਕੰਮ ਮਿਲ ਜਾਂਦਾ ਪੂਰਾ?
ਹਾਂਜੀ ਹਾਂਜੀ, ਸੈਕਟਰੀ ਸਾਨੂੰ ਮਮਨਦੀਪ ਆ, ਬਹੁਤ ਵਧੀਆ ਬੰਦਾ, ਉਹਨੂੰ ਵੀ ਵਿਚਾਰੇ ਨੂੰ ਕੱਲ ਇਹਨਾਂ ਨੇ ਇੱਥੋਂ ਕਟਾਇਆ ਗਿਆ।
ਅੱਛਾ।
ਹਾਂ।
ਕਿਹਨੇ ਕਿਹਦੇ ਕਹਿਣ ਤੇ ਹਟਾਇਆ ਹੈ?
ਇਹ ਜੀ ਸਰਪੰਚ ਦੇ ਸਾਡੇ ਦੇ ਪਿੰਡ ਦੇ ਢੈਬੀ ਦੇ ਦਾ।
ਅੱਛਾ।
ਹਾਂ, ਉਹ ਆ ਕੇ ਇਹਨੇ ਇਹ ਗੱਲਾਂ ਕਰਦਾ ਤੇ ਸਾਥੋਂ ਇੰਨਾ ਪੁੱਗਿਆ ਨਹੀਂ ਜਾਂਦਾਗਾ। ਉਹ ਕਹਿੰਦਾ ਵੀ ਕੁੜੀਆਂ ਨੂੰ ਕਹਿੰਦਾ ਵੀ ਮੇਰੀ ਦਫ਼ਤਰ 'ਚ ਚੱਲਣ, ਅਸੀਂ ਬਈ ਸਰਕਾਰੂ ਕੰਮ ਕਰਦੇ ਸੀ, ਕਿਸੇ ਦੀ ਦਫ਼ਤਰ 'ਚ ਨਹੀਂ ਚੱਲ ਸਕਦੇ।
ਵੈਸੇ ਤੁਹਾਨੂੰ ਪਤਾ ਹੈਗਾ ਪੰਚਾਇਤ ਦੀ ਕੋਈ ਸ਼ਮੂਲੀਅਤ ਨਹੀਂ ਹੁੰਦੀ ਕਿ ਇਹਦੇ ਚੋਂ ਵੀ ਨਾ ਤਾਂ ਉਹ ਮੇਟ ਬਦਲ ਸਕਦਾ ਨਾ ਹਟਵਾ ਸਕਦਾ।
ਨਹੀਂ ਜੀ, ਇਸੇ ਕਰਕੇ ਤਾਂ ਅਸੀਂ ਇਹ ਗੱਲ ਕਰ ਸਕਦੇ ਆ, ਉਹ ਚੋਰੀ ਆ ਕੇ ਬੰਦਿਆਂ ਦੇ ਨਾਂ ਕਿਉਂ ਕਟਾ ਸਕਦਾ? ਜੇ ਕਟਾਉਣਾ ਉਹਨੇ ਇਕੱਠ ਸੁੱਧਾ ਹੋ ਕੇ ਪਿੰਡ 'ਚ ਹੋਕਾ ਦੇਵੇ, ਮੈਂ ਵੀ ਮੇਟ ਨਹੀਂ ਰੱਖਣੇ। ਜੇ ਸਾਡੀ ਲੇਬਰ ਕਹਿ ਦੂਗੀ ਵੀ ਸਾਨੂੰ ਇਹ ਮੇਟ ਮਾੜੇ ਆ, ਅਸੀਂ ਇਹਨਾਂ ਨੂੰ ਕੱਟ ਦਿਆਂਗੇ।
ਜੀ।
ਅਸੀਂ ਆਪਦੀ ਰਾਏ ਨਾਲ ਅਸੀਂ ਆਪਦੀ ਰਾਏ ਨਾਲ ਜੀ ਕੱਟ ਸਕਦੇ ਹਾਂ, ਅਸੀਂ ਇਹ ਉਹਨਾਂ ਦੀ ਮਰਜ਼ੀ ਨਾਲ ਨਹੀਂ ਕੱਟ ਸਕਦੇ ਜੀ।
ਅਸੀਂ ਆਪਦੀ ਰਾਏ ਨਾਲ ਕੱਟ ਸਕਦੇ।
ਅੱਛਾ, ਤੁਹਾਨੂੰ ਪਤਾ ਹੈ ਇਸ ਗੱਲ ਦਾ ਵੀ ਤੁਸੀਂ ਆਪਦੀ ਮਰਜ਼ੀ ਨਾਲ ਮੇਟ ਬਦਲ ਸਕਦੇ ਆ?
ਤੇ ਮੇਟ ਅਸੀਂ ਆਪਦੀ ਮਰਜ਼ੀ ਨਹੀਂ ਰੱਖ ਸਕਦੇ ਤੇ ਅਸੀਂ ਆਪਦੀ ਮਰਜ਼ੀ ਨਹੀਂ ਬਦਲ ਸਕਦੇ ਜੀ।
ਜੀ। ਸੋ ਦੋਸਤੋ, ਦੇਖ ਸਕਦੇ ਹੋ ਕਿ ਮਜ਼ਦੂਰਾਂ ਦੀ ਮੰਗ ਬਿਲਕੁਲ ਜਾਇਜ਼ ਆ ਤੇ ਇਹਨਾਂ ਦੋਵਾਂ ਭੈਣਾਂ ਦੀ ਆ ਜਿਹੜੀ ਉਹ ਮੇਟ ਵਾਲੀ ਆਈਡੀ ਕੱਟਤੀ ਹੈ ਤੇ ਇਸ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਸਿਆਸਤ ਹੋ ਰਹੀ ਹੈਗੀ ਆ। ਹਰੇਕ ਥਾਂ ਦੇ ਉੱਤੇ ਕਿਤੇ ਨਾ ਕਿਤੇ ਬੰਦੇ ਨੂੰ ਇਹ ਹੁੰਦਾ ਹੈਗਾ ਕਿ ਮੈਂ ਸਰਪੰਚ ਆ, ਮੈਂ ਪਿੰਡ ਦਾ ਚੌਧਰੀ ਆ, ਸਾਰੇ ਮੇਰੇ ਹੇਠਾਂ ਲੱਗ ਕੇ ਚੱਲਣ। ਸੋ
ਪਰੇਸ਼ਾਨੀ ਸਾਨੂੰ ਤਾਂ ਉਹ ਕਰੀ ਖੜਾ ਗਾ, ਸਾਡੀ ਤਾਂ ਹੱਥ ਦੀ ਰੋਟੀ ਖੋਹੰਦਾ ਗਾ ਸਰਪੰਚ, ਜੋ ਸਾਡਾ ਕੰਮ ਨਹੀਂ ਚੱਲਣ ਦਿੰਦਾ ਗਾ। ਤਾਂ ਕਰਕੇ ਅਸੀਂ ਕਹਿੰਦੇ ਸਾਡੇ ਮੇਟ ਇਹੀ ਰੱਖੇ ਜਾਣ।
ਆਪਣੇ ਨਾ ਸਰ ਜੈਤੋ ਆਪਣੇ ਪਿੰਡ ਦੇ ਮਜ਼ਦੂਰਾਂ ਨੇ ਧਰਨਾ ਲਾਇਆ ਹੋਇਆ, ਇੱਥੇ ਬੀਡੀਪੀਓ ਦਫ਼ਤਰ ਪਹੁੰਚੇ ਹੈਗੇ ਆ ਤੇ ਇਹਨਾਂ ਨੇ ਤੁਹਾਡਾ ਨਾਂ ਲਿਆ ਕੇ ਤੁਹਾਡੇ ਕਹਿਣ ਦੇ ਉੱਤੇ ਆ ਜਿਹੜੀ ਇਹਨਾਂ ਨਰੇਗਾ ਮੇਟਸ ਦੀ ਆ ਜਿਹੜੀ ਉਹ ਆਈਡੀ ਕੱਟਤੀ ਹੈਗੀ ਆ। ਇਹ ਤੁਸੀਂ ਕਿਹਾ ਜੀ ਇੱਥੇ ਅਫਸਰਸ਼ਾਹੀ ਨੂੰ?
ਨਹੀਂ, ਇਹਨਾਂ ਦੀ ਕੋਈ ਮੰਨ ਲਓ ਨਾ, ਇਹ ਆਪਦੇ ਕੋਲੋਂ ਹੀ ਕਰੀ ਜਾਂਦੇ ਆ, ਕਿਸੇ ਨੇ ਆਈਡੀ ਨਹੀਂ ਕੱਟੀ ਇਹਨਾਂ ਦੀ, ਆਪਦੇ ਕੋਲੋਂ ਹੀ ਇਹ ਕਰੀ ਜਾਂਦੇ ਆ। ਲੇਬਰ ਨੂੰ ਵੀ ਇਹਨਾਂ ਦਾ ਹੁਣ ਅੱਜ ਕੰਮ ਸੀਗਾ ਉੱਥੇ ਚੱਲੀ ਜਾਂਦਾ ਆਪਣੇ ਲੀਹ ਤੇ ਇਹਨਾਂ ਨੇ ਲੇਬਰ ਨੂੰ ਭੜਕਾ ਕੇ ਆ ਕੇ ਤੁਹਾਡੀ ਹਾਜ਼ਰੀ ਨਹੀਂ ਲੱਗਣੀ, ਇਹਨਾਂ ਨੇ ਮੇਟਾਂ ਨੇ ਐ ਭੜਕਾ ਕੇ ਐਵੇਂ ਉੱਥੇ ਉੱਥੇ ਲੇਬਰ ਨੂੰ ਲੈ ਗਏ ਹੈਗੇ।
ਜੀ।
ਸਾਰਿਆਂ ਦੀ ਹਾਜ਼ਰੀ ਲੱਗਣੀ ਸੀਗੀ, ਇਹਨਾਂ ਨੇ ਜਾਣ ਕੇ ਲੇਬਰ ਨੂੰ ਗੁੰਮਰਾਹ, ਲੇਬਰ ਵਾਲੇ ਅਨਪੜ੍ਹ ਬੰਦੇ ਆ ਜੀ ਵਿਚਾਰੇ ਉਹ, ਉਹਨਾਂ ਨੂੰ ਮੰਨ ਲਓ ਗੁੰਮਰਾਹ ਕਰਤਾ ਇਹਨਾਂ ਨੇ ਕਿ ਤੁਹਾਡੀ ਹਾਜ਼ਰੀ ਨਹੀਂ ਲੱਗਣੀ, ਹਾਲਾਂਕਿ ਉਹਨਾਂ ਦਾ ਮਾਸਟਰ ਰੋਲ ਵੀ ਅਜੇ ਪਿਆ ਸੀ, ਹਾਜ਼ਰੀ ਉਹਨਾਂ ਦੀ ਕਾਹਤੋਂ ਨਹੀਂ ਲੱਗਣੀ ਸੀਗੀ?
ਨਹੀਂ ਜੀ, ਇਹ ਕਹਿੰਦੇ ਵੀ ਸਾਡੇ ਮੇਟ ਦੀ ਆ ਜਿਹੜੀ ਆਈਡੀ ਕੱਟਤੀ ਹੈਗੀ ਆ ਤੇ ਇੱਥੋਂ ਅਫਸਰਸ਼ਾਹੀ ਕਹਿ ਰਹੀ ਹੈਗੀ ਆ ਕਿ ਅਸੀਂ ਆਈਡੀ ਚਲਾ ਦਾਂਗੇ।
ਨਹੀਂ, ਮੇਟ ਦੀ ਆਈਡੀ ਇਹਨਾਂ ਦੀ ਆਈਡੀ ਤੋਂ ਬਿਨਾਂ ਕਿਵੇਂ ਹਾਜ਼ਰੀ ਲਾਉਂਦੇ ਸੀਗੇ ਜੀ? ਇਹ ਹਾਜ਼ਰੀ ਇਹਨਾਂ ਦੀ ਲੱਗਦੀ ਸੀਗੀ।
ਜੀ ਨਹੀਂ, ਹਾਜ਼ਰੀ ਤਾਂ ਮੇਟ ਨੇ, ਹਾਜ਼ਰੀ ਤਾਂ ਬਾਈ ਜੀ ਜੇ ਆਈਡੀ ਮੇਟ ਦੀ ਚੱਲਦੀ ਹੋਊਗੀ, ਮੇਟ ਹੀ ਹਾਜ਼ਰੀ ਲਾਊ ਨਾ।
ਮੰਨ ਲਓ ਇਹਨਾਂ ਦੀ ਨਹੀਂ, ਮੈਂ ਉਹੀ ਆਹਨਾ ਨਾ, ਜਦੋਂ ਮੇਟ ਦੀ ਆਈਡੀ ਅੱਗੇ ਵੀ ਚੱਲਦੀ ਸੀ, ਰੋਜ਼ਾਨਾ ਹਾਜ਼ਰੀ ਲੱਗਦੀ ਆ, ਅੱਜ ਵੀ ਉਵੇਂ ਹੀ ਲੱਗਣੀ ਸੀਗੀ। ਇਹ ਤਾਂ ਹੁਣ ਆਪਦੇ ਲੇਬਰ ਨੂੰ ਵੈਸੇ ਹੀ ਇਹਨਾਂ ਨੇ ਗੁੰਮਰਾਹ ਕਰਕੇ ਲੈ ਗਏ, ਇਹ ਕਹਿੰਦੇ ਅਖੇ ਵੀ ਆਏ ਆ।
ਨਹੀਂ ਜੀ, ਇੱਥੇ ਅਫਸਰਸ਼ਾਹੀ ਕਹਿੰਦੀ ਹੈਗੀ ਆ ਕਿ ਆਈਡੀ ਬੰਦ ਆ, ਅਸੀਂ ਚਲਾ ਦਿੰਨੇ ਆ। ਇਹ ਗੱਲ ਆ, ਤੁਸੀਂ ਕਹਿੰਦੇ ਬੰਦ ਨਹੀਂ ਗੀ।
ਨਹੀਂ, ਤੇ ਇਹ ਹਾਜ਼ਰੀ ਤਾਂ ਇਹ ਲਾਉਂਦੇ ਹੀ ਸੀਗੇ, ਫਿਰ ਉਹ ਕਿਵੇਂ ਲੱਗਦੀ ਸੀਗੀ?
ਤੁਹਾਡੀ ਆਈਡੀ ਚੱਲਦੀ ਹੈ ਜੀ?
ਨਹੀਂ ਜੀ, ਡਿਲੀਟ।
ਡਿਲੀਟ ਆ ਜੀ ਆਈਡੀ ਇਹਨਾਂ ਦੀ, ਲੌਗਇਨ ਨਹੀਂ ਹੋ ਰਹੀ ਗੀ।
ਅੱਛਾ, ਇਹ ਤਾਂ ਪਤਾ ਨਹੀਂ, ਪਰ ਮੈਨੂੰ ਤਾਂ ਇਹਨਾਂ ਨੇ ਮੰਨ ਲਓ ਜਿਹੜੀ ਹਾਜ਼ਰੀ ਅੱਗੇ ਤਾਂ ਲਾਉਂਦੇ ਹੀ ਸੀਗੇ, ਹੋ ਸਕਦਾ ਕੋਈ ਪਤਾ ਨਹੀਂ, ਪੁੱਛ ਲੈਂਦੇ ਆਪਾਂ ਕੀ ਪ੍ਰੋਬਲਮ ਆ।
ਠੀਕ ਹੈ ਜੀ, ਠੀਕ, ਓਕੇ ਜੀ, ਧੰਨਵਾਦ ਜੀ।